ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਆਪਾਂ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਲੋਂ ਬੜੇ ਸਮੇਂ ਦੇ ਬਾਅਦ ਤੁਹਾਡੇ ਰੂਬਰੂ ਹੋ ਰਹੇ ਹਾਂ। ਇੱਥੇ ਬਹਾਦਰ ਸਿੰਘ ਬਸਤੀ ਆ ਮੋਗੇ ਦੇ ਨੇੜੇ, ਤੇ ਸਾਨੂੰ ਅਹ, ਦੱਸਿਆ ਸੀ ਕਿਸੇ ਭਰਾ ਨੇ ਕਿ ਉਹ ਬੰਦੇ ਦੀ ਬਹੁਤ ਹਾਲਤ ਖਰਾਬ ਆ। ਕਾਫੀ ਦਿਨਾਂ ਤੋਂ ਫੋਨ ਆਉਂਦੇ ਪਏ ਸੀਗੇ। ਇੱਕ ਗਰਮੀ ਇੱਥੇ ਬਹੁਤ ਜ਼ਿਆਦਾ ਪੈ ਰਹੀ ਹੈ, ਇੰਨੀ ਜ਼ਿਆਦਾ ਗਰਮੀ ਆ ਤੇ ਕਈ ਥਾਵਾਂ ਤੇ ਤਾਂ ਪਾਣੀ ਵੀ ਮੁੱਕ ਗਿਆ। ਤੇ ਆਪਣੇ ਪੰਜਾਬੀ ਤੁਹਾਨੂੰ ਪਤਾ ਉਦੋਂ ਭੱਜਦੇ ਹੁੰਦੇ ਆ ਜਦੋਂ ਜਮਾਂ ਐਂਡ ਹੋ ਜਾਂਦਾ। ਹੁਣ ਪਾਣੀ ਕਈ ਥਾਵਾਂ ਤੇ ਮੁੱਕਦਾ ਪਿਆ ਵਾ ਤੇ ਹੁਣ ਦਰਖਤ ਲਾਉਣ ਵਾਲੇ ਪਾਸੇ ਲੱਗੇ ਆ ਤੇ ਹੁਣ ਭੱਜ ਦੌੜ ਸ਼ੁਰੂ ਕੀਤੀ ਆ। ਜਿਹੜਾ ਕੰਮ ਸਾਨੂੰ ਪਹਿਲਾਂ ਕਰਨਾ ਚਾਹੀਦਾ, ਅਸੀਂ ਹੁਣ ਕਰ ਰਹੇ ਹਾਂ। ਜੇ ਹੁਣ ਵੀ ਆਪਾਂ ਧਰਤੀ ਨੂੰ ਸੰਭਾਲ ਲਈਏ ਤੇ ਜੇ ਆਪਾਂ ਦਰਖਤ ਲਾ ਸਕੀਏ, ਪੰਜ ਲੱਖ ਕਰੋੜ ਕੇ ਕਿੰਨਾ ਦੱਸ ਰਹੇ ਸੀਗੇ ਵੀ ਜਿਹੜਾ ਦਰਖਤ ਆਪਾਂ ਨੂੰ ਸਾਰੇ ਅਹ, ਇੱਥੋਂ ਮੁਲਕ ਨੂੰ ਜਿਹੜਾ ਆਪਾਂ ਨੂੰ ਚਾਹੀਦਾ ਤੇ ਵੱਢਿਆ ਜਾ ਚੁੱਕਿਆ। ਇੱਕ ਸ਼ਹਿਰ ਦੇ ਵਿੱਚ ਘੱਟ ਤੋਂ ਘੱਟ ਦਸ ਦਸ ਲੱਖ ਦਰਖਤ ਆ ਜਿਹੜਾ ਕੱਟਿਆ ਜਾ ਚੁੱਕਿਆ। ਉਹ ਵੇਖ ਲਓ ਤੁਸੀਂ ਕਦੋਂ ਵੱਡੇ ਹੋਏ ਤੇ ਕਦੋਂ ਜਾ ਕੇ ਬਣੇ। ਉਹ ਹੁਣ ਇੱਦਾਂ ਸਾਰੇ ਉਸ ਮੁਹਿੰਮ ਦੇ ਵਿੱਚ ਲੱਗੇ ਹੋਏ ਆ। ਗਰਮੀ ਇੰਨੀ ਜ਼ਿਆਦਾ ਪੈ ਰਹੀ ਆ, ਗਰਮੀ ਕਰਕੇ ਬੁਖਾਰ ਹੋ ਜਾਂਦਾ, ਬਿਮਾਰ ਹੋ ਜਾਈਦਾ। ਉਹਦੇ ਕਰਕੇ ਆਪਾਂ ਕਾਫੀ ਸਮਾਂ ਤੁਹਾਡੇ ਰੂਬਰੂ ਨਹੀਂ ਹੋ ਸਕੇ। ਬਾਕੀ ਜਦੋਂ ਵੀ ਕਿਤੇ ਸਾਨੂੰ ਪਤਾ ਲੱਗਦਾ, ਇੱਥੇ ਵੀਰ ਭਰਾ ਨੂੰ ਸਾਡੇ ਨੂੰ ਇੱਕ ਪ੍ਰੋਬਲਮ ਹੋਈ ਸੀ, ਉਹਦੇ ਜਿਹੜੀ ਹੈਗੀ ਆ ਟੋਇਲਟ ਵਾਲੀ ਨਾਲੀ ਉਹ ਪਈ ਹੋਈ ਆ ਤੇ ਆਪਰੇਸ਼ਨ ਕਰਕੇ ਘਰ ਦੀ ਹਾਲਤ ਬਹੁਤ ਖਰਾਬ ਆ। ਕਾਫੀ ਦਿਨਾਂ ਤੋਂ ਸਾਨੂੰ ਫੋਨ ਕਰਦੇ ਪਏ ਸੀ, ਤਾਂ ਅੱਜ ਫਿਰ ਸਮਾਂ ਲੱਗਿਆ। ਆਜੋ ਆਪਾਂ ਮਿਲਾਉਂਦੇ ਆ ਤੁਹਾਨੂੰ ਤੇ ਦੇਖਦੇ ਆ ਕੀ ਗੱਲਬਾਤ ਹੈ। ਬਾਕੀ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਆ ਜਾਂ ਕੋਈ ਮਸਲਾ ਹੁੰਦਾ, ਅਸੀਂ ਅਕਸਰ ਹੀ ਕਹਿੰਦੇ ਹੁੰਦੇ ਆ ਵੀ ਆਵਾਂਗੇ ਜ਼ਰੂਰ, ਪਰ ਸਮਾਂ ਲੱਗ ਸਕਦਾ ਥੋੜ੍ਹਾ। ਤਾਂ ਕੂਲਰ ਬੰਦ ਕਰ ਦਿੰਦੇ ਹਾਂ। ਇਹਨਾਂ ਨੂੰ ਪ੍ਰੋਬਲਮ ਸੀਗੀ ਤੇ ਸਾਨੂੰ ਕਾਫੀ ਦਿਨਾਂ ਤੋਂ ਫੋਨ ਕਰਦੇ ਪਏ ਸੀਗੇ। ਗਰਮੀ ਕਾਰਨ ਥੋੜ੍ਹਾ ਢਿੱਲੇ ਮੱਠੇ ਹੀ ਸੀਗੇ, ਟਾਈਮ ਨਹੀਂ ਲੱਗਿਆ। ਤੇ ਉਹ ਸੰਗਤਾਂ ਦੇ ਫੋਨ ਵੀ ਕਾਫੀ ਆਏ ਆ, ਕਹਿੰਦੇ ਸੀ ਵੀ ਤੁਸੀਂ ਕੋਈ ਵੀਡੀਓ ਨਹੀਂ ਪਾਈ। ਮੈਂ ਕਿਹਾ ਜੀ ਕੋਈ ਗੱਲ ਨਹੀਂ। ਤੇ ਹੁਣ ਉਹ ਜਗ੍ਹਾ ਦਾ ਥੋੜ੍ਹਾ ਜਿਹਾ ਸੀਗਾ, ਸੰਗਤ ਵਾਸਤੇ ਲਈ ਆ। ਉਧਰ ਹੁਣ ਮਸਲਾ ਹੱਲ ਹੋ ਗਿਆ ਤੇ ਹੁਣ ਮਹਾਰਾਜ ਦੀ ਮਿਹਰ ਦੇ ਨਾਲ ਦੇਖਦੇ ਆ ਜਿਵੇਂ ਜਿਵੇਂ। ਕੀ ਗੱਲ ਹੋਈ ਆ ਵੀਰੇ, ਆਪਾਂ ਨੂੰ ਕੀ ਪ੍ਰੋਬਲਮ ਆ?
ਮੈਨੂੰ ਪ੍ਰੋਬਲਮ ਨਾੜਾਂ ਬਲੋਕ ਹੋ ਗਈਆਂ ਸੀ ਸੋਜ ਪੈਣ ਨਾਲ।
ਅੱਛਾ।
ਉਹਦੇ ਕਾਰਨ ਨਾ ਕਿ ਮੇਰੀਆਂ ਨਾੜਾਂ ਨਾ ਕਿ ਵੀ ਹੁੱਦੀ ਬਾਹਰ ਕੱਢਤੀ ਉਹਨਾਂ ਨੇ ਲੈਟਰਿੰਗ ਵਾਲੇ, ਉਹਦੇ ਕਾਰਨ ਹੁਣ ਮੈਨੂੰ ਪਰੇਸ਼ਾਨੀ ਹੁੰਦੀ ਹੈ।
ਅੱਛਾ, ਤੇ ਕੀ ਤੇਰਾ ਆਪਰੇਸ਼ਨ ਵਗੈਰਾ ਹੋਇਆ ਵਾ ਜਾਂ ਪਹਿਲਾਂ ਆਪਰੇਸ਼ਨ ਹੋਇਆ?
ਪਹਿਲਾ ਆਪਰੇਸ਼ਨ ਇੱਕ ਹੀ ਹੋਇਆ, ਉਹੀ ਮੇਨ।
ਅੱਛਾ,
ਆਹ ਦੂਜਾ ਆਪਰੇਸ਼ਨ ਹੋਣਾ ਹੁਣ।
ਤੇ ਕਿੰਨੇ ਕਰਵਾਇਆ ਸੀ ਆਪਰੇਸ਼ਨ ਪਹਿਲਾਂ?
ਪਹਿਲਾਂ ਅਸੀਂ ਆਪ ਹੀ ਨੇ ਕੀ ਕਰਵਾਇਆ ਸੀ।
ਅੱਛਾ, ਹੁਣ ਆਪਾਂ ਨੂੰ ਕੀ ਹੈਲਪ ਦੀ ਲੋੜ ਹੈ?
ਹਾਂਜੀ।
ਫਰੀਦਕੋਟੋਂ ਹੁੰਦਾ ਆਪਰੇਸ਼ਨ ਤੇਰਾ?
ਹਾਂਜੀ, ਫਰੀਦਕੋਟ ਤੋਂ ਹੋਣਾ।
ਫਰੀਦਕੋਟ ਦਾ ਆਪਣੇ ਕਾਫੀ ਬੰਦੇ ਹੈਗੇ ਡਾਕਟਰ ਆ ਜਿਹੜੇ ਜਾਣ ਪਛਾਣ ਵਾਲੇ ਆ, ਤੇ ਆਪਾਂ ਦੇਖਦੇ, ਦੱਸਿਓ, ਵਿਖਾਇਓ ਕੀ ਪ੍ਰੋਬਲਮ ਹੈ ਇੱਥੋਂ ਲੱਕ ਤੋਂ ਜਾਂ ਕਿਵੇਂ।
ਹਾਂਜੀ।
ਆਹ ਦੇਖੋ ਸੰਗਤ ਜੀ, ਇਹਦਾ ਮਤਲਬ ਨਾ ਸਾਰਾ ਨਾੜਾਂ ਨੂੜਾਂ ਕੱਟੀਆਂ ਹੋਈਆਂ, ਸਾਰਾ ਹੀ ਵੱਢਿਆ ਟੁੱਕਿਆ ਹੋਇਆ, ਉਹਦੇ ਕਰਕੇ ਇਹਦੇ ਹਾਲਾਤ ਕਾਫੀ ਬੁਰੇ ਹੋਏ ਪਏ ਹੈ ਨਾ। ਤੇ ਇਹ ਕਿੰਨੇ ਟਾਈਮ ਦਾ ਵੀਰੇ ਇਦਾਂ ਲੱਗਿਆ ਹੋਇਆ ਇਹ?
ਇਹ ਤਿੰਨ ਮਹੀਨੇ ਹੋ ਜਾਣੇ ਪਹਿਲੀ ਤਰੀਕ ਨੂੰ।
ਦੁੱਖ ਦੇਖ ਲਓ ਤੁਸੀਂ, ਮਾਲਕ ਦੀਆਂ ਖੇਡਾਂ ਵਾ ਤੇ ਕਿੰਨੇ ਕਿੰਨੇ ਦੁੱਖ ਆ ਦੁਨੀਆ ਦੇ ਵਿੱਚ ਨਾ। ਥੋੜਾ ਬਹੁਤਾ ਪਿੱਛੇ ਕਰ ਲਾ ਵੀਡੀਓ। ਤੇ ਆਇਓ ਬਹਿ ਗੁਰਪ੍ਰੀਤ, ਆਇਓ ਭਾਜੀ ਤੁਸੀਂ। ਤੇ ਜਦੋਂ ਕਹਿੰਦੇ ਹੁੰਦੇ ਨਾ ਪਰਮੇਸ਼ਵਰ ਦੇ ਭੁੱਲਿਆਂ ਵਿਆਪੇ ਸਭੇ ਰੋਗ, ਕਈ ਵਾਰੀ ਕੋਈ ਮਾਲਕ ਦਾ ਕੋਈ ਇਹੋ ਜਿਹਾ ਸਿਸਟਮ ਹੁੰਦਾ, ਕੋਈ ਰਹਿ ਜਾਂਦਾ ਕੋਈ ਬੰਦਗੀ ਵੱਲੋਂ, ਤੇ ਦੁੱਖ ਆ ਜਿਹੜੇ ਮਹਾਰਾਜ ਪਤਾ ਨਹੀਂ ਕਦੋਂ ਕਦੋਂ ਤੇ ਕਿਵੇਂ ਕਿਵੇਂ ਕਿਹਨੂੰ ਦਿੰਦਾ। ਇਹ ਕਾਫੀ ਦਿਨਾਂ ਤੋਂ ਭਰਾ ਸਾਡਾ ਜਿਹੜਾ ਹੈ ਨਾਲ ਬੈਠੇ ਹੋਏ ਆ ਤੇ ਇਹਨਾਂ ਨੇ ਫੋਨ ਕੀਤਾ ਸਾਨੂੰ ਬਹੁਤ ਵਾਰੀ, ਤੇ ਮੈਂ ਇਹਨਾਂ ਨੂੰ ਦੱਸਿਆ ਸੀ, ਮੈਂ ਕਿਹਾ ਵੀ ਆਵਾਂਗੇ ਜ਼ਰੂਰ ਤੇ ਥੋੜਾ ਸਮਾਂ ਲੱਗ ਜਾਊਗਾ। ਅੱਜ ਫਿਰ ਸਮਾਂ ਲੱਗਿਆ ਵਾ ਤੇ ਅਸੀਂ ਸੰਗਤ ਨੂੰ ਇਹਨਾਂ ਦਾ ਨੰਬਰ ਵੀ ਪਾ ਦਿੰਨੇ ਆ। ਤੇ ਆਪਰੇਸ਼ਨ ਵਗੈਰਾ ਹੋਣਾ, ਕਿੰਨਾ ਖਰਚਾ ਦੱਸਿਆ ਆਪਰੇਸ਼ਨ ਦਾ ਉਹਨਾਂ ਨੇ?
ਹਜੇ ਉਹਨਾਂ ਨੇ ਵੈਸੇ ਵੀਹ ਪੱਚੀ ਹਜ਼ਾਰ ਰੁਪਈਆ ਕਿਹਾ ਵਾ।
ਨੰਬਰ ਹੈਗਾ ਡਾਕਟਰ ਦਾ?
ਨੰਬਰ ਇਹਦੇ ਤੇ ਛੁੱਟੀ ਵਾਲੇ ਕਾਰਡ ਤੇ ਲੱਗਣਾ ਹੋਊਗਾ ਜੀ ਆਪਾਂ ਨੂੰ।
ਚਲੋ ਡਾਕਟਰ ਨੂੰ ਅਸੀਂ ਫੋਨ ਕਰਦੇ ਹਾਂ ਜੀ ਤੇ ਇਹਨਾਂ ਦਾ ਨੰਬਰ ਵੀ ਅਸੀਂ ਜਿਹੜਾ ਹੈਗਾ ਵੀਡੀਓ ਦੇ ਵਿੱਚ ਪਾ ਦਾਂਗੇ। ਬਾਕੀ ਤੁਸੀਂ ਵੀ ਗੱਲਬਾਤ ਕਰ ਸਕਦੇ ਆ, ਜੇ ਸਾਡੇ ਨਾਲ ਸੰਪਰਕ ਕਰਨਾ ਹੋਵੇ ਉਹ ਕਰ ਸਕਦੇ ਆ। ਤੇ ਬਾਕੀ ਜੋ ਅਸੀਂ ਹੈਗੇ ਆ ਤੇ ਮਹਾਰਾਜ ਦੀ ਮਿਹਰ ਦੇ ਨਾਲ ਗੱਲਬਾਤ ਕਰਕੇ ਖਰਚਾ ਅਸੀਂ ਦੇ ਦਿੰਦੇ ਆ ਤੇ ਆਪਰੇਸ਼ਨ ਦੇਖਦੇ ਆ ਵੀ ਹੁਣ ਸਕਸੈਸ ਹੁੰਦਾ ਜੇ ਪਰਮਾਤਮਾ ਮਿਹਰ ਕਰੇ, ਆਪ ਗੱਲਬਾਤ ਕਰਕੇ ਦੇਖਦੇ ਆ। ਕਾਫੀ ਕੰਮ ਵਿਗੜਿਆ ਹੋਇਆ ਨਾ। ਇਹ ਕਿੰਨੇ ਚਿਰ ਤੋਂ ਆ ਵੀਰੇ ਪ੍ਰੋਬਲਮ ਤੁਹਾਨੂੰ?
ਇਹ ਮੈਨੂੰ ਹੋ ਗਿਆ ਵਾ ਦੋ ਮਹੀਨੇ ਹੋ ਗਏ।
ਇਹ ਹੋ ਕਿਵੇਂ ਗਈ ਇਹ?
ਹੋ ਗਈ, ਮੈਂ ਪੱਲੇਦਾਰੀ ਕਰਦਾ ਸੀ।
ਅੱਛਾ, ਜ਼ੋਰ ਜ਼ਾਰ ਲਾਉਣ।
ਹਾਂ, ਜ਼ੋਰ ਨਾਲ ਨਾ ਸੋਜ ਪੈ ਗਈ ਅੰਦਰ।
ਅੱਛਾ।
ਸੋਜ ਨਾਲ ਉਹਦੇ ਨਾੜਾਂ ਨੂੰ ਘੋਟ ਵੱਜ ਗਈ।
ਹੂੰ ਹੂੰ।
ਘੋਟ ਵੱਜਣ ਕਾਰਨ ਨਾ ਕਿ ਉਹ ਨਾੜਾਂ ਬਲੌਕ ਹੋ ਗਈਆਂ ਵੀ।
ਉੱਦਾਂ ਖਾਣ ਪੀਣ 'ਚ ਤਾਂ ਕੋਈ ਪ੍ਰੋਬਲਮ ਨਹੀਂ?
ਨਾ ਖਾਣ ਪੀਣ 'ਚ ਕੋਈ ਪ੍ਰੋਬਲਮ, ਖਾਣ ਪੀਣ 'ਚ ਇੰਨਾ ਵਾ, ਜਿੰਨਾ ਮੈਂ ਖਾਂਦਾ ਉਨਾ ਬਾਹਰ ਆ ਜਾਂਦਾ ਵਾ।
ਅੱਛਾ।
ਪਚਦਾ ਘੱਟ ਆ, ਬਾਹਰ ਜ਼ਿਆਦਾ ਆ ਜਾਂਦਾ।
ਸਾਰਾ ਦੇਖੋ ਤੁਸੀਂ, ਲੱਕ ਦੇ ਨਾਲ ਮੋਮ ਜਾਮਾ ਬੰਨਿਆ ਹੋਇਆ ਤੇ ਉਵੇਂ ਨਾੜਾਂ ਸਾਰੀਆਂ ਤੇ ਉਹ ਟਾਇਲਟ ਵਾਲੀ ਪਾਈਪ ਵਗੈਰਾ ਲੱਗੀ ਹੋਈ ਹੈ। ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਆ। ਉੱਦਾਂ ਤੰਦਰੁਸਤ ਆ ਵੀ, ਕੋਈ ਪ੍ਰੋਬਲਮ ਨਹੀਂ, ਪਰ ਜਿਹੜਾ ਇਹ ਰੋਗ ਬਹੁਤ ਵੱਡਾ। ਤੇ ਆਪਾਂ ਡਾਕਟਰ ਨਾਲ ਗੱਲਬਾਤ ਕਰਕੇ ਫਿਰ ਤੁਹਾਨੂੰ ਅਗਲੀ ਵੀਡੀਓ ਪਾਵਾਂਗੇ ਜੀ। ਜਿਵੇਂ ਵਿਚਾਰ ਹੋਊਗੀ, ਨੰਬਰ ਸਾਡੇ ਹੈਗੇ ਹੀ ਆ, ਤੁਸੀਂ ਕਾਲ ਕਰਕੇ ਦੱਸ ਸਕਦੇ ਆ। ਬੁਲਾਉਣੇ ਆ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।